ਹਾਂਜੀ ਰਾਜਕਮਲ ਗਿੱਲ ਗਿੱਲ ਜੀ, ਤੁਸੀਂ ਅੱਜ ਇੱਥੇ ਦਰਿਆ ਬੰਨ੍ਹ ਤੇ ਆਏ ਆ, ਕੀ ਕਹਿਣਾ ਚਾਹੁੰਦੇ ਆ?
ਇਹੀ ਹੈ ਜੀ, ਅਸੀਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਮਾਓ ਸਾਹਿਬ ਮੱਥਾ ਟੇਕਿਆ ਜੀ, ਸੱਚੇ ਪਾਤਸ਼ਾਹ ਉੱਥੇ ਅਰਦਾਸ ਬੇਨਤੀ ਕਰਕੇ ਆਏ ਆ।
ਜੀ
ਉਦੋਂ ਬਾਅਦ ਅਸੀਂ ਮਾਓ ਸਾਹਿਬ ਵਾਲੇ ਬੰਨ੍ਹ ਤੇ ਗਏ। ਉਦੋਂ ਬਾਅਦ ਪਤਾ ਲੱਗਿਆ ਕਿ ਸੰਗੋਵਾਲ ਵੀ ਹਾਲਾਤ ਚੰਗੇ ਨਹੀਂਗੇ, ਫਿਰ ਉਰੇ ਆਏ ਆ।
ਜੀ।
ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਹਰ ਸਹਾਇਤਾ ਦੇਣ ਲਈ ਤਿਆਰ ਆ। ਜੋ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਸੇ ਵੀ ਕਿਸਮ ਦੀ ਸਹਾਇਤਾ ਸਾਡੇ ਲੋਕਾਂ ਨੂੰ, ਪ੍ਰਸ਼ਾਸਨ ਨੂੰ ਚਾਹੀਦੀ ਹੋਊਗੀ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਲਈ, ਪੰਜਾਬ ਦੀ ਬਿਹਤਰੀ ਦੇ ਲਈ ਖੜਾ ਵਾ। ਜੋ ਵੀ ਕਿਸੇ ਕਿਸੇ ਕਿਸਮ ਦੀ ਸੇਵਾ, ਕਿਉਂਕਿ ਕੱਲ ਅਸੀਂ ਇੱਕ ਚੌਵੀ ਘੰਟਾ ਹੈਲਪਲਾਈਨ ਨੰਬਰ ਲਾਂਚ ਵੀ ਕੀਤਾ ਜੀ, ਇੱਕ ਉਹਦਾ ਜਲੰਧਰ 'ਚ ਕੇਂਦਰ ਬਣਾਇਆ। ਤੇ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਨੇ, ਕਿਤੇ ਕਿਸੇ ਕਿਤੇ ਮਿੱਟੀ ਲੋੜ ਆ, ਕਿਤੇ ਕਿਸ਼ਤੀਆਂ ਦੀ ਲੋੜ ਆ, ਕਿਤੇ ਕੋਈ ਰਾਸ਼ਨ ਦੀ ਲੋੜ ਆ, ਕਿਤੇ ਕਿਸੇ ਦਵਾਈਆਂ ਦੀ ਲੋੜ ਆ, ਕਿਸੇ ਕੋਈ ਤਰਪਾਲਾਂ ਦੀ ਲੋੜ ਆ, ਕਿਸੇ ਕਿਸਮ ਦੀ ਲੋੜ ਆ ਤੇ ਉਹ ਸਾਨੂੰ ਵੀ ਦੱਸ ਸਕਦਾ, ਹੈਲਪਲਾਈਨ ਨੰਬਰ ਵੀ ਆ। ਤੇ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨੂੰ ਕੋਈ ਸਿਆਸਤ 'ਚ ਲੈਣਾ ਨਹੀਂ ਚਾਹੀਦਾ ਬਿਲਕੁਲ ਵੀ। ਤੇ ਅਸੀਂ ਹਰ ਮਤਲਬ ਲੋਕ ਪੰਜਾਬ ਦੇ ਲੋਕਾਂ ਦੇ ਨਾਲ, ਆਪਦੇ ਲੋਕਾਂ ਦੇ ਨਾਲ ਅਸੀਂ ਨਾਲ ਖੜੇ।
ਭੁੱਲਰ ਸਾਹਿਬ, ਸਰਕਾਰ ਕਹਿੰਦੀ ਆ ਪੰਜ ਕਰੋੜ ਇੱਥੇ ਲੱਗ ਗਿਆ ਬੰਨ੍ਹ ਦੀ ਮਜ਼ਬੂਤੀ ਲਈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਲੋ ਇਹ ਫੇਰ ਸਿਆਸਤ ਦੀ ਗੱਲ ਆ ਜਾਣੀ ਆ। ਜੇ ਲੱਗਿਆ ਹੁੰਦਾ ਤੇ ਆਹ ਸਥਿਤੀ ਸਥਿਤੀ ਨਾ ਹੁੰਦੀ ਜੀ। ਪਹਿਲਾਂ ਤਾਂ ਆਪਾਂ ਕਿਸੇ ਨੇ ਗੇੜਾ ਹੀ ਨਹੀਂ ਮਾਰਿਆ, ਤੇ ਹੁਣ ਜੇ ਆ ਹੁਣ ਸਾਰੇ ਮੇਰੇ ਨਾਲ ਇੰਜੀਨੀਅਰ ਸਾਹਿਬ ਖੜੇ ਸੀ, ਉਹੀ ਗੱਲ ਕਰਦੇ ਸੀ, ਮੇਰੇ ਪੁਰਾਣੇ ਜਾਣਕਾਰ ਨੇ, ਉਹੀ ਉਹਨਾਂ ਨਾਲ ਗੱਲ ਕਰਦਾ ਸੀ, ਕਹਿੰਦਾ ਯਾਰ ਜੇ ਕਿਤੇ ਪਹਿਲਾਂ ਅੱਜ ਤੋਂ ਮਹੀਨਾ ਪਹਿਲਾਂ ਕੀਤਾ ਹੁੰਦਾ ਨਾ ਇਹ ਇਹ ਟੱਕਰ ਦਾ ਤੇ ਲੋੜ ਨਹੀਂ ਸੀ। ਇਹ ਇਹ ਵੀ ਹਾਲਾਤ ਆ ਕਿ ਉਹ।
ਮੈਨੂੰ ਇਦਾਂ ਵੀ ਲੱਗਦਾ ਵੀ ਜਿਹੜੀਆਂ ਸਿਆਸੀ ਪਾਰਟੀਆਂ ਆ ਉਹ ਵੀ ਇਸ ਮੌਕੇ ਬਿਆਨਬਾਜ਼ੀ ਕਰਦੀਆਂ, ਗੇੜਾ ਉਹਨੇ ਵੀ ਨਹੀਂ ਮਾਰਿਆ ਵੀ ਕੰਮ ਚੱਲਦਾ ਵੀ ਆ ਕਿ ਨਹੀਂ। ਤੁਸੀਂ ਗੇੜਾ ਮਾਰਿਆ ਤੂੰ ਪਹਿਲਾਂ ਕਦੀ?
ਹਾਂਜੀ,
ਤੁਸੀਂ ਵੀ ਗੇੜਾ ਮਾਰਿਆ ਇੱਥੇ ਕਦੀ ਬੰਨ ਤੇ ਕੰਮ ਚੱਲਦੇ ਨੂੰ ਲੈ ਕੇ ਜਾਂ ਕਦੀ ਬੰਨ ਦੀ ਕਮਜ਼ੋਰੀ ਨੂੰ ਲੈ ਕੇ ਦੇਖਣ ਲਈ ਤੁਸੀਂ ਵੀ ਸਮਾਂ ਕੱਢਿਆ?
ਨਹੀਂ ਇਹ ਤਾਂ ਗੱਲ ਸੁਣੋ ਜੀ, ਪ੍ਰਸ਼ਾਸਨ ਦਾ ਕੰਮ ਹੁੰਦਾ, ਨਾ ਤਾਂ ਸਾਡੇ ਕਹੇ ਤੇ ਐਸਡੀਐਮ ਨੇ ਆਖੇ ਲੱਗ ਜਾਣਾ, ਨਾ ਸਾਡੇ ਤਹਿਸੀਲਦਾਰ ਨੇ, ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਐਮਐਲਏ ਸਾਹਿਬ ਨੇ ਜਾਂ ਇਹਨਾਂ ਦੇ ਮੰਤਰੀ ਸਾਹਿਬ ਨੇ, ਜਿਨ੍ਹਾਂ ਕੋਲ ਇਰੀਗੇਸ਼ਨ ਵਿਭਾਗ ਆ, ਇਹ ਉਹਨਾਂ ਦਾ ਕੰਮ। ਸਾਨੂੰ ਤਾਂ ਹੁਣ ਜਦੋਂ ਆਪ ਤਾਂ ਅਸੀਂ ਤਾਂ ਲੋਕਾਂ ਵਰਗੇ ਆ, ਉਦੋਂ ਆਪ ਤਾਂ ਸਾਨੂੰ ਤਾਂ ਸਾਤੋਂ ਤਾਂ ਚਾਹੇ
ਤੇ ਵੈਸੇ ਪਿਛਲੇ ਪਿਛਲੇ ਸਮੇਂ 'ਚ ਜਿਹੜੇ ਵਿਰੋਧੀ ਧਿਰ ਦੇ ਲੀਡਰ ਆ ਉਹ ਵੀ ਇੱਥੇ ਗੇੜੇ ਮਾਰਦੇ ਰਹਿੰਦੇ ਸੀ, ਕੰਮ ਨੂੰ ਦੇਖਦੇ ਰਹਿੰਦੇ ਸੀ ਸਮੇਂ ਤੋਂ ਪਹਿਲਾਂ ਇੱਕ ਦੋ ਮਹੀਨੇ, ਕਿਤੇ ਸਟੱਡ ਤੇ ਨਹੀਂ ਕਮਜ਼ੋਰ, ਕਿਤੇ ਨੋਜ਼ ਵੀ ਨਹੀਂ ਕਮਜ਼ੋਰ, ਬਈ ਇਦਾਂ ਦੀਆਂ ਗੱਲਾਂ ਨੂੰ ਲੈ ਕੇ ਮੈਂ ਕਿਹਾ ਤੁਹਾਨੂੰ ਵੀ ਮੌਕਾ ਮਿਲਿਆ।
ਅਸੀਂ ਜਿਵੇਂ ਵੀ ਇਹ ਜਿੱਥੇ ਵੀ ਲੋੜ ਆ ਜੀ ਉਸੇ ਪਹੁੰਚ ਪਹੁੰਚ ਕਰਦੇ ਹੀ ਆ ਜੀ।
ਠੀਕ ਹੈ ਜੀ, ਹੋਰ ਕੋਈ ਗੱਲ ਕਹਿਣੀ ਚਾਹੁੰਦੇ ਆ?
ਬਸ ਜੀ ਇਹੀ ਕਿ ਮਤਲਬ ਸਾਡੀ ਕਿਤੇ ਵੀ ਕਿਸੇ ਕਿਸਮ ਦੀ ਲੋੜ ਆ, ਦਿਨ ਪਰ ਰਾਤ ਹਾਜ਼ਰ ਆ।
ਠੀਕ ਹੈ,
ਪ੍ਰਸ਼ਾਸਨ ਨਾਲ ਵੀ ਸਾਥ ਦੇਵਾਂਗੇ, ਕੋਈ ਸਾਡਾ ਉਹਨਾਂ ਨਾਲ ਵੈਰ ਵਿਰੋਧ ਨਹੀਂ ਹੈ। ਸਾਨੂੰ ਤਾਂ ਪੰਜਾਬ ਦੇ ਲੋਕਾਂ ਦੀ ਬਿਹਤਰੀ ਚਾਹੀਦੀ ਹੈ, ਪੰਜਾਬ ਸਾਡਾ ਬਚਣਾ ਚਾਹੀਦਾ ਜੀ, ਬਸ ਇੰਨੇ ਸ਼ਬਦਾਂ ਨਾਲ।
ਧੰਨਵਾਦ।